ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਪਹਿਲੀ ਵਾਰੀ ਮੈਂ ਮੂਵੀ ਬਣਾਉਣ ਲੱਗਿਆ, ਕੋਈ ਗਲਤੀ ਹੋ ਗਈ ਮਾਫ ਕਰਿਓ। ਇੰਨਾ ਅਸੀਂ ਗੁਰੀ ਗਿਆਨੀ ਤਾਂ ਹੈ ਨਹੀਂ, ਹੈ ਤਾਂ ਅਸੀਂ ਟਰੱਕ ਡਰਾਈਵਰ ਹੀ, ਠੀਕ ਹੈ ਨਾ। ਜਿੰਨੀ ਕੁ ਅਸੀਂ ਤੁਰੇ ਫਿਰਦੇ ਨੇ, ਪੜ੍ਹਾਈ ਕੀਤੀ ਆ, ਧੱਕੇ ਖਾ ਕੇ ਨੌਲੇਜ ਕੀਤੀ ਆ, ਉਨੀ ਕਿਸੇ ਅਸੀਂ ਕੋਈ ਉਹ ਨਹੀਂ ਹੈਗੇ, ਬੁੱਧੀਜੀਵੀ ਨਹੀਂ ਹੈਗੇ, ਤੇ ਰਹਾਂਗੇ ਅਸੀਂ ਟਰੱਕ ਡਰਾਈਵਰ ਹੀ। ਅਸੀਂ ਗੱਲ ਇਹ ਕਰਦੇ ਹਾਂ ਵੀ ਦੋ ਮੁੰਡੇ ਭਈਆਂ ਨੇ ਸਿੱਖਾਂ ਦੇ ਮਾਰੇ, ਇੱਕ ਦੇ ਤਾਂ ਸ਼ਾਇਦ ਬਚ ਗਿਆ ਵੀ ਇੱਕ ਕੱਲ੍ਹ ਧਰਨਾ ਲੱਗਿਆ ਸੀ, ਬਖਸ਼ੀਸ਼ ਸਿੰਘ ਜੀ, ਲੱਖਾ ਸਿਧਾਣਾ ਸਾਰੇ ਗਏ ਨੇ ਉੱਥੇ। ਪਰ ਸਾਡੇ ਸਿੱਖ ਜਿਹੜੇ ਲੀਡਰ ਨੇ, ਨਾ ਬਾਦਲ ਕਾ ਲਾਣਾ, ਨਾ ਕੋਈ ਹੋਰ, ਕੋਈ ਨਹੀਂ ਪਹੁੰਚਿਆ। ਕੀ ਗੱਲ, ਪੰਜਾਬ ਨੂੰ ਪਿਆਰ ਨਹੀਂ ਕਰਦੇ ਕਿ ਪੰਜਾਬੀਆਂ ਨੂੰ ਪਿਆਰ ਕਰਨੋਂ ਹਟ ਗਏ ਤੁਸੀਂ? ਜਿਹੜੇ ਸਾਡੇ ਲੀਡਰ ਨੇ, ਇਹਨਾਂ ਨੇ ਤਾਂ ਵੋਟਾਂ ਦਾ ਇੰਨਾ ਨਿਘਾਰ ਆ ਗਿਆ ਗੱਦੀ ਦਾ ਇਹਨਾਂ 'ਚ, ਇਹਨਾਂ ਨੇ ਭਈਆਂ ਦੀਆਂ ਵੋਟਾਂ ਵੀ ਜਾਇਜ਼ ਨਜਾਇਜ਼ ਤਰੀਕੇ ਨਾਲ ਬਣਾਈਆਂ, ਰਾਸ਼ਨ ਕਾਰਡ ਬਣਾਏ। ਪਹਿਲਾਂ ਕੀ ਕਰਦੇ ਨੇ, ਇਹ ਆਉਂਦੇ ਨੇ ਖੱਤਿਆਂ ਦੇ ਕੋਲੇ ਰੋਡ ਦੇ ਉੱਪਰ ਝੁੰਗੀਆਂ ਬਣਾ ਲੈਂਦੇ ਨੇ, ਫਿਰ ਹੌਲੀ ਹੌਲੀ ਚਾਹ ਦਾ ਖੋਖਾ ਵੀ ਤਿਆਰ ਕਰ ਲੈਂਦੇ ਨੇ, ਉੱਥੇ ਚਾਹ ਬਣਾਉਣ ਲੱਗ ਜਾਂਦੇ ਨੇ, ਗਲੇ ਸੜੇ ਤੇਲ ਦੇ ਸੰਘਾੜੇ ਸਮੋਸੇ, ਜਿਹਨੂੰ ਸੰਘਾੜੇ ਕਹਿੰਦੇ ਨੇ, ਸਮੋਸੇ, ਉਹ ਬਣਾਉਣ ਲੱਗ ਗਏ। ਹੌਲੀ ਹੌਲੀ ਫਿਰ ਲੀਡਰ ਆਉਂਦੇ ਨੇ ਇਹਨਾਂ ਕੋਲੇ, ਫਿਰ ਕਹਿੰਦੇ ਨੇ ਕੋਈ ਨਹੀਂ, ਅਸੀਂ ਕਲੋਨੀ ਲੈਂਦੇ ਹਾਂ ਕਿਸੇ ਪਿੰਡ ਤੋਂ, ਜ਼ਮੀਨ ਅਨਕੁਆਇਰ ਕਰਕੇ ਕਲੋਨੀ ਬਣਾ ਕੇ ਉੱਥੇ ਉਹਨਾਂ ਨੂੰ ਪੱਕੇ ਠਿਕਾਣੇ ਦੇਈ ਜਾਂਦੇ ਨੇ। ਆ ਜਗਤਪੁਰੇ ਲੋਕਾਂ ਨੂੰ ਪਤਾ ਹੀ ਨਹੀਂ ਵੀ ਸਾਡੇ ਘਰੇ ਦੇ ਐਡਰੈਸ 'ਤੇ ਵੋਟਾਂ ਬਣੀ ਜਾਂਦੀਆਂ ਨੇ। ਉਹ ਤੁਹਾਡਾ ਬਣੂ ਕੀ? ਕੱਲ੍ਹ ਤੁਹਾਡੇ ਕੋਲੇ ਜਿਹੜੀ ਤੁਸੀਂ ਅੱਜ ਆਹ ਲਾਲਸਾ, ਗੱਦੀ ਦੀ ਲਾਲਸਾ ਕਰਕੇ ਨਾ ਵੋਟਾਂ ਬਣਾ ਰਹੇ ਹੋ, ਕੱਲ੍ਹ ਨੂੰ ਇਹ ਗੱਦੀ ਤੁਹਾਡੇ ਕੋਲ ਰਹਿਣੀ ਨਹੀਂ। ਤੁਹਾਡੇ ਧੀਆਂ ਪੁੱਤ ਤਾਂ ਬਾਹਰ ਨੇ, ਤੁਸੀਂ ਤਾਂ ਜਾਇਦਾਦ ਬਾਹਰ ਬਣਾਉਣੀ ਹੈ, ਤੁਸੀਂ ਪੰਜਾਬ ਨੂੰ ਬਰਬਾਦ ਕਰਤਾ। ਆ ਬਾਦਲ ਕੇ ਲਾਣੇ ਨੇ ਜਿੰਨਾ ਨੁਕਸਾਨ ਪੰਜਾਬ ਦਾ ਕਰਤਾ, ਓਨਾ ਕਿਸੇ ਨੇ ਨਹੀਂ ਕੀਤਾ। ਅਸੀਂ ਜਮਾਂਦਰੂ ਅਕਾਲੀ ਹਾਂ। ਮੇਰੀ ਮਾਂ ਨੇ ਕਿਹਾ, ਸਾਡੇ ਰਿਸ਼ਤੇਦਾਰੀ ਆ ਪਿੰਡ 'ਚ ਮਾਮਾ ਲੱਗਦਾ, ਉਹਦੇ ਕਹੇ ਤੇ ਕਾਂਗਰਸ ਨੂੰ ਵੋਟ ਪਾਤੀ ਸੀ, ਮੈਂ ਛੋਟਾ ਜਿਹਾ ਸੀ। ਮੈਂ ਮਾਈ ਦੇ 6 ਮਹੀਨੇ ਹੱਥ ਦੀ ਰੋਟੀ ਨਹੀਂ ਖਾਧੀ ਸੀ ਵੀ ਤੈਂ ਕਾਂਗਰਸ ਨੂੰ ਵੋਟ ਪਾਈ ਆ। ਅੱਜ ਸਾਨੂੰ ਘਿਣਾ ਹੋ ਰਹੀ ਆ ਵੀ ਅਸੀਂ ਉਹ ਬਾਦਲ ਅਕਾਲੀ ਦਲ ਕੇ ਪਿੱਛੇ ਰੋਟੀਆਂ ਮਾਂ ਦੇ ਹੱਥ ਦੀਆਂ ਖਾਣੋਂ ਹਟ ਗਏ, ਮਾਂ ਨਾਲ ਗੁੱਸਾ ਕਰ ਬੈਠੇ। ਅੱਜ ਅਸੀਂ ਪਛਤਾਉਂਦੇ ਹਾਂ। ਇੰਨਾ ਤਾਂ ਔਰੰਗਜ਼ੇਬ ਨੇ ਨੁਕਸਾਨ ਨਹੀਂ ਕੀਤਾ ਜਿੰਨਾ ਇਹ ਕਰਕੇ ਸਾਡਾ ਨਿਘਾਰ ਕਰਕੇ। ਅਸੀਂ ਬਦਲਾਅ ਸੋਚਿਆ ਸੀ ਵੀ ਬਦਲਾਅ ਕਰਕੇ ਅਸੀਂ ਉਹ ਕੇਜਰੀਵਾਲ ਲਾਲੇ ਦੀ ਸੁਣੀ। ਪਿੰਡ 'ਚ ਪਹਿਲਾਂ ਮੈਂ ਆਮ ਆਦਮੀ ਵਾਲਾ ਬਣਿਆ, ਫਿਰ ਮੈਂ ਹੋਰ ਜੋੜੇ, ਜਦ ਦੇਖਿਆ ਵੀ ਇਹ ਤਾਂ ਸਾਡਾ ਨੁਕਸਾਨ ਕਰੂ, ਅੱਗਾਂ ਤੇ ਗਲਤ ਬਿਆਨਬਾਜ਼ੀ ਦਿੱਤੀ, ਆਪਾਂ ਜਦੀ ਟੁੱਟ ਗਏ। ਫਿਰ ਮਾਨ ਦਲ ਦਾ ਵੀ ਸਾਥ ਦਿੱਤਾ। ਦੀਪ ਸਿੱਧੂ ਨੇ ਕਿਹਾ ਸੀਗਾ ਵੀ ਗੱਲ ਰਾਹ ਦੀ ਨਹੀਂ, ਪੈਸੇ ਦੀ ਨਾ ਜਾਣੋ, ਸ਼ਾਹੇ ਦੀ ਨਾ ਜਾਣੋ, ਪੈਸੇ ਦੀ ਜਾਣਿਓ। ਵੀ ਸਾਡੀਆਂ ਫਸਲਾਂ ਦਾ ਨਹੀਂ, ਸਾਡੀਆਂ ਨਸਲਾਂ ਵੀ ਖਤਮ ਹੋਣਗੀਆਂ, ਇੱਕਣ ਖਤਮ ਹੋਣਗੀਆਂ। ਜਿਹੜਾ ਮਾੜਾ ਮੋਟਾ ਰਹੂ, ਉਹਨੂੰ ਇੱਕਣ ਮਾਰਨਗੇ ਇਹ। ਸਹੀ ਗੱਲ ਆ।
ਹੁਣ ਕੋਈ ਨਹੀਂ ਬੋਲਦਾ ਨਾ। ਬਦਲਾਅ ਲਿਆਂਦਾ ਸੀ ਆ ਗੂੰਗੇ ਬਹਿਰੇ, ਇਹੋ ਜਿਹੀ ਸਰਕਾਰ ਬਣਾਈ ਜਿਹੜੀ ਕਦੇ ਕੇਜਰੀਵਾਲ ਦੇ ਰਿਮੋਟ 'ਤੇ ਚੱਲਦੀ ਸੀ, ਹੁਣ ਅਮਿਤ ਸ਼ਾਹ ਹੁਣਾਂ ਦੇ ਰਿਮੋਟ 'ਤੇ ਚੱਲਦੀ ਹੈ। ਜੇ ਉਹ ਕਹਿੰਦੇ ਸਾਇਲੈਂਟ, ਚੁੱਪ, ਮਤਲਬ ਇਹ ਨਹੀਂ ਕੋਈ ਬਿਆਨ ਦੇ ਦੇਵੇ। ਹੋਰ ਕਿਸੇ ਸਟੇਟ 'ਚ ਹੁੰਦਾ ਮੁੱਖ ਮੰਤਰੀ ਜਦੀ ਆਉਂਦਾ, ਜਦੀ ਬਿਆਨ ਦਿੰਦਾ। ਇਦੋਂ ਤਾਂ ਕੈਪਟਨ ਅਮਰਿੰਦਰ ਸਿੰਘ ਹੀ ਚੰਗਾ ਸੀ, ਉਹ ਐਕਸ਼ਨ ਤਾਂ ਲੈਂਦਾ ਸੀ, ਬਿਆਨ ਤਾਂ ਦਿੰਦਾ ਸੀ। ਇਹਨਾਂ ਤਾਂ ਕੋਈ ਬਿਆਨ ਨਹੀਂ ਦੇ ਰਹੇ ਯਾਰ। ਧਰਨਿਆਂ ਨਾਲ ਕੱਖ ਨਹੀਂ ਬਣਨਾ। ਧਰਨੇ ਕਿੰਨੇ ਧਰਨੇ ਚੱਲਦੇ ਨੇ ਸਾਡੇ, ਕਿਸਾਨ ਮੋਰਚੇ ਦਾ ਧਰਨਾ ਚੱਲਿਆ ਹੈਂ, 750 ਸਿੱਖ ਕਿਸਾਨ ਮਰਵਾ ਲਿਆ, ਕੁਛ ਬਣਿਆ ਹੈਂ? ਮਿਹਨਤ ਕਰਕੇ ਕਿਹੜਾ ਮਾਫੀ ਜੇ ਮੰਗ ਕੇ ਉੱਥੋਂ ਭਜਾ ਤੇ ਤੁਹਾਨੂੰ, ਠੀਕ ਆ ਜੀ। ਇੱਕ ਤੁਹਾਡੀ ਆਦਤ ਇਹ ਆ, ਜੇ ਕੋਈ ਮਾੜਾ ਮੋਟਾ ਬੋਲਦਾ ਉਹਨੂੰ ਤੁਸੀਂ ਗੱਦਾਰ ਕਹਿਣ ਲੱਗ ਜਾਂਦੇ ਹੋ, ਏਜੰਸੀਆਂ ਦਾ ਬੰਦਾ, ਸਰਕਾਰੀ ਟੌਟ ਦੀਪ ਸਿੱਧੂ ਨੂੰ ਲਾਇਆ। ਪਹਿਲਾਂ ਭਿੰਡਰਾਂ ਵਾਲੇ ਨੂੰ ਵੀ ਕਹਿੰਦੇ ਸੀ ਅਕਾਲੀ, ਭਿੰਡਰਾਂ ਵਾਲੇ ਦੀਆਂ ਸਪੀਚਾਂ ਸੁਣ ਲਿਓ, ਕਹਿੰਦਾ ਰਿਸ਼ਤੇਦਾਰੀਆਂ ਇਹਨਾਂ ਦੀਆਂ ਨੇ ਕਾਂਗਰਸ ਨਾਲ, ਕਹਿੰਦੇ ਕਾਂਗਰਸੀ ਮੈਨੂੰ ਨੇ। ਸਹੀ ਗੱਲ ਹੈ ਕਿ ਨਹੀਂ? ਇਹ ਚੀਜ਼ਾਂ ਤੋਂ ਸਾਨੂੰ ਇਕੱਠੇ ਹੋਣਾ ਪਊ। ਅੱਜ ਹੋ ਜਾਓ, ਨਹੀਂ ਇਕੱਲੇ ਇਕੱਲੇ ਮਰੋਗੇ, ਯਾਦ ਰੱਖ ਲਿਓ। ਇਹ ਚਾਹੇ ਤੁਸੀਂ ਸ਼ੇਰਾਂ ਦੀ ਕੌਮ ਹੋ, ਤੁਸੀਂ ਸ਼ੇਰ ਹੋ ਪੰਜਾਬੀਓ, ਸਿੱਖੋ ਸ਼ੇਰ ਹੋ ਤੁਸੀਂ, ਪਰ ਇਹ ਗਿੱਦੜ ਲਾਣਾ, ਇਹ ਲੱਕੜ ਵਰਗੇ ਬਣ ਕੇ ਇੱਕ ਨਾ 20-25 ਦੇ ਝੁੰਡ 'ਚ ਆਉਂਦੇ ਨੇ, ਤੁਹਾਨੂੰ ਇੱਕ ਅੱਧੇ ਨੂੰ ਦਬੋਚ ਲੈਂਦੇ ਨੇ। ਤੁਸੀਂ ਬਾਣੀ ਬਾਣੇ ਨਾਲ ਜੁੜੋ। ਜੇ ਝੁੰਡ 'ਚ ਆਉਣਗੇ ਪੰਜ ਸੱਤ ਤਾਂ ਲਾਹ ਸਕਦੇ ਹੋ। ਕਿੱਕਣੀ ਮੋਨੇ ਘੋਨੇ ਬਣ ਕੇ ਤਮਾਕੂਆਂ ਖਾ ਖਾ ਗੁਰੂ ਨੇ ਤਾਂ ਤੁਹਾਡੇ ਹੱਥ ਪੈਰ ਚੱਕ ਲਿਆ ਤੋਂ। ਕਿਉਂ ਚੱਕ ਲਿਆ? ਜਦ ਗੁਰੂ ਨੇ ਕੀ ਕਿਹਾ? ਕਹਿੰਦਾ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ। ਵੀ ਮੈਨੂੰ ਗੁਰੂ ਕਹਿੰਦਾ ਸਿੱਖ ਪਿਆਰਾ ਨਹੀਂ, ਰਹਿਤ ਪਿਆਰੀ ਆ। ਜੇ ਤੁਸੀਂ ਰਹਿਤ ਰਹਿਣੀ ਜੀ ਨਹੀਂ, ਸਿੱਖ ਕਾਹਦਾ ਹੋਇਆ ਉਹ? ਉਹ ਸਿੱਖ ਕਾਹਦਾ ਹੋਇਆ? ਅੱਜ ਕੱਲ੍ਹ ਤਾਂ ਗੁਰਦੁਆਰਿਆਂ ਦੇ ਵਿੱਚ ਪਾ ਲਏ, ਕਿਰਪਾਨਾਂ ਪਾ ਲਈਆਂ, ਸਾਡੇ ਪਿੰਡ 'ਚ ਦਿਖਾ ਦੇਣਾ, ਉਹ ਨੇਕੀ ਦੇ ਭਗਤ ਬਣੇ ਹੋਏ ਨੇ, ਗੁਰਦੁਆਰਿਆਂ ਦੇ ਪ੍ਰਧਾਨ ਨੇ। ਇੱਥੇ ਮੈਨੂੰ ਲਾਗੇ ਕਰਨ, ਮੈਨੂੰ ਕਹਿੰਦਾ ਗੁਰਦੁਆਰੇ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਦਾ, ਕਹਿੰਦਾ ਤੂੰ ਵੀ ਥੜੇ ਨੂੰ ਟੇਕਦਾ। ਉਹ ਮੈਂ ਕਿਹਾ ਥੜਾ ਨਹੀਂ, ਇਹਦੇ ਪਿੱਛੇ ਕੁਰਬਾਨੀਆਂ ਲਾ ਦੇ। ਫਿਰ ਚੁੱਪ ਜਾ, ਮੈਂ ਝਾੜਿਆ ਉਹਨੂੰ। ਉਹਨੂੰ ਤਾਂ ਇਹ ਵੀ ਇਹ ਟਰੱਕ ਡਰਾਈਵਰ, ਇਹਨਾਂ ਨੂੰ ਕਿਹੜਾ ਗਿਆਨ ਆ ਕੋਈ। ਹੁਣ ਲਾ ਲਓ ਹਿਸਾਬ ਤੂੰ, ਆਹ ਕੁਛ ਹਰੇਕ ਪਿੰਡ 'ਚ ਘੜੰਮ ਚੌਧਰੀ ਨੇ, ਉਹ ਲੋਕਾਂ ਨੂੰ ਸਿੱਖੀ ਨਾਲੋਂ ਤੋੜੀ ਜਾਂਦੇ ਨੇ। ਤੁਸੀਂ ਸਿੱਖ ਬਣੋ, ਗੁਰੂ ਨਾਲ ਜੁੜੋ, ਤਾਂ ਤੁਹਾਡਾ ਭਲਾ ਹੋਣਾ, ਨਹੀਂ ਤੁਸੀਂ ਇਕੱਲੇ ਇਕੱਲੇ ਮਰੋਗੇ। ਅੱਜ ਤੁਸੀਂ ਲੀਡਰਲੈਸ ਹੋਏ ਪਏ ਹੋ, ਤੁਹਾਡਾ ਕੋਈ ਲੀਡਰ ਨਹੀਂ। ਤੁਸੀਂ ਲੀਡਰ ਬਣਾਉਣਾ ਅਕਾਲ ਪੁਰਖ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਬਣਾ ਲਓ, ਉਹਦੀ ਅਗਵਾਈ ਲਵੋ, ਉਹ ਸਭ ਪਾਰ ਕਰੂਗਾ। ਆ ਮੈਂ ਬੈਠਾ, ਮੇਰੇ ਯੂਨੀਅਨ ਅਹਿਮਦਗੜ੍ਹ ਪੁੱਛ ਲਿਓ ਵੀ ਕਿੰਨਾ ਕੀ ਕੁਛ ਸੀ। ਮੈਂ ਮੂੰਹ ਸਿਰ ਮੁਨਾ ਕੇ ਰੱਖਦਾ ਸੀ, ਇੱਕ ਦਿਨ ਦਾੜ੍ਹੀ ਰੱਖੀ। ਜਦ ਗੁਰੂ ਨੇ ਕਿਰਪਾ ਕੀਤੀ, ਤੜਫ ਤੜਫ ਕੇ ਅੰਮ੍ਰਿਤ ਲਿਆ, ਤੜਫਿਆ ਪਪੀਹੇ ਵਾਂਗੂ ਵੀ ਵਾਹਿਗੁਰੂ ਅੰਮ੍ਰਿਤ ਤੋਂ ਬਗੈਰ ਮੈਨੂੰ ਅੰਮ੍ਰਿਤ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ। ਰਾਜੇ ਹਾਂ, ਆਪਦੀ ਕਮਾਈ ਕਰਦੇ ਹਾਂ, ਰਾਜੇ ਹਾਂ, ਸਾਰੇ ਕਾਰਾਂ ਬੰਗਲਿਆਂ ਵਾਲਿਆਂ ਨੂੰ, ਪੂਰਿਆਂ ਨੂੰ, ਸਭ ਨੂੰ ਰਾਜਾ।
ਠੀਕ ਆ। ਇਹ ਚੀਜ਼ ਫੀਲਿੰਗ ਨਹੀਂ, ਇਹ ਅੰਦਰਲੀ ਭੁੱਖ ਖਤਮ ਹੋ ਜਾਂਦੀ ਹੈ। ਲਾਲਸਾ ਨਹੀਂ ਮੁੱਕਦੀ ਆ, ਲੀਡਰਾਂ ਦੀ ਕੁਰਸੀ ਦੀ ਨਹੀਂ ਮੁੱਕਦੀ। ਇਹ ਕੁਰਸੀਆਂ ਪਿੱਛੇ ਜਾਇਜ਼ ਨਜਾਇਜ਼ ਤਰੀਕੇ ਨਾਲ ਕੀ ਕੁਛ ਨਹੀਂ ਕਰਦੇ। ਪੰਜਾਬ ਦਾ ਬੇੜਾ ਗਰਕ ਕਰਤਾ ਇਹਨਾਂ ਲੋਕਾਂ ਨੇ, ਪੰਜਾਬ ਦਾ ਬੇੜਾ ਗਰਕ ਹੋ ਗਿਆ। ਇਹ ਤੋਂ ਉੱਪਰ ਦੀ ਕੀ ਕਹਾਂਗੇ। ਮੈਂ ਹੁਣ ਵੀਡੀਓ ਪਾਇਆ ਕਰੂੰਗਾ, ਜੇ ਤੁਹਾਨੂੰ ਵਧੀਆ ਲੱਗੀ ਲਾਇਕ ਕਰਿਓ, ਫਿਰ ਤੁਹਾਨੂੰ ਦੱਸਾਂਗੇ ਵੀ ਭਾਈ ਸਿੱਖੀ ਕਿਵੇਂ ਆਉਣੀ ਆ, ਕਿਵੇਂ ਤੁਹਾਡਾ ਰਾਜ ਭਾਗ ਆ। ਉਹ ਗੁਰੂ ਨੇ ਤੁਹਾਨੂੰ ਰਾਜ ਭਾਗ ਦੇਣਾ, ਕਿਸੇ ਦੀ ਹਿੰਮਤ ਨਹੀਂ, ਨਾ ਅਮਰੀਕਾ ਦੀ, ਨਾ ਕੈਨੇਡਾ ਦੀ, ਨਾ ਬਾਹਰਲੇ ਦੇਸ਼ਾਂ ਦੀ। ਤੁਸੀਂ ਗੁਰੂ ਵਾਲੇ ਬਣੋ, ਗੁਰੂ ਨਾਲ ਜੁੜੋ, ਠੀਕ ਆ। ਹਰੇਕ ਨੂੰ ਗਦਾਰ ਕਹਿਣੋਂ ਹਟ ਜਾਓ, ਇੱਕ ਦੂਜੇ 'ਤੇ ਸ਼ੱਕ ਕਰਨੋਂ ਹਟ ਜਾਓ, ਗੁਰੂ 'ਤੇ ਭਰੋਸਾ ਰੱਖੋ, ਤੁਹਾਡਾ ਸਾਰਾ ਕੁਛ ਹੀ ਬਣ ਜੂ। ਜਦ ਤੁਸੀਂ ਇੱਕ ਦੂਜੇ 'ਤੇ ਭਰੋਸਾ ਨਹੀਂ ਕਰਦੇ, ਇੱਕ ਦੂਜੇ 'ਤੇ ਬਲੇਮ ਲਾਈ ਜਾਂਦੇ ਹੋ। ਆ ਹੁਣ ਉਹ ਮੁੰਡਾ ਹਰੀਕੇ ਮਰਿਆ, ਸਾਨੂੰ ਵੀ ਦੁੱਖ ਹੋਇਆ ਉਹਦਾ, ਸਾਰੇ ਪੰਜਾਬ ਨੂੰ ਦੁੱਖ ਹੋਇਆ, ਸਿੱਖਾਂ ਨੂੰ। ਹੁਣ ਉਹ ਦੂਜਾ ਦੁੱਖ ਇਹ ਹੋਇਆ ਜਿਹੜਾ ਅੰਮ੍ਰਿਤਪਾਲ ਦਾ ਨਾਮ ਲੈਣ ਲੱਗ ਗਏ। ਏਜੰਸੀਆਂ ਦਾ ਕਹਿਣਗੇ, ਜਿਹੜਾ ਬੰਦਾ ਪਾਪ ਕਰਦਾ, ਕੋਈ ਕਰਦਾ, ਉਹ ਤਾਂ ਕਦੇ ਮੰਨਦਾ ਹੀ ਨਹੀਂ ਹੁੰਦਾ, ਉਹ ਤਾਂ ਦੂਏ ਦਾ ਨਾਮ ਲਊਗਾ, ਕਹੂਗਾ ਤੁਹਾਡੇ ਬੰਦੇ ਨੇ ਕੀਤਾ। ਤੁਸੀਂ ਆਪਦੇ ਬੰਦੇ ਨੂੰ ਵੀ ਗੱਦਾਰ ਕਹਿਣ ਲੱਗ ਜਾਂਦੇ ਹੋ। ਉਹ ਤਾਂ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਨੇ, 2 ਸਾਲ ਹੋ ਗਏ, ਹੋਣ ਵਾਲੇ ਹੋ ਗਏ ਉਹਨਾਂ ਨੂੰ। ਕੋਈ ਉਹਨਾਂ ਦੀ ਖਾਤਰ ਉੱਠਿਆ? ਉਹਨੇ ਭੀੜ ਚਲਾਈ, ਨਸ਼ੇ ਛਡਾਏ, ਕੋਈ ਉੱਠਿਆ? ਤੁਹਾਡਾ ਫਰਜ਼ ਸੀ ਸਾਰਾ ਪੰਜਾਬ ਘਰੋਂ ਘਰੀ ਜਿਹੜੀ ਚੀਜ਼ ਹੱਥ 'ਚ ਛੱਡ ਕੇ ਰੋਡਾਂ 'ਤੇ ਆ ਜਾਂਦੇ। ਤੁਹਾਡੇ ਨਾਲ ਬੰਗਾਲ ਚੰਗਾ। ਬੰਗਾਲ ਨੇ ਜਿੰਨੀ ਵਾਰੀ ਵੀ ਸੈਂਟਰ ਗੌਰਮੈਂਟ ਨੂੰ ਦਿੱਤੀ ਆ, ਹਮਾਇਤ ਦਿੱਤੀ ਆ, ਕੁਛ ਨਾ ਕੁਛ ਲਿਆ। ਆਹ ਸਾਡੇ ਬਾਦਲ ਹੋਣਾਂ ਨੇ ਤਾਂ ਤੀਵੀਂ ਬਣ ਗਈ, ਬਿਨਾਂ ਸ਼ਰਤ ਹਮਾਇਤ ਦੇਤੀ ਬਾਦਲਾਂ ਨੇ, ਆਪਦਾ ਅਕਾਲੀ ਦਾ ਖੇਰੂ ਖੇਰੂ ਕਰ ਲਿਆ। ਆ ਹੁਣ ਹੈ ਕੀ ਇਹਨਾਂ ਕੋਲੇ? ਕੁਛ ਪੰਜਾਬ ਦਾ ਲਿਆ ਹੁੰਦਾ, ਪੰਜਾਬ ਦੀ ਖਾਤਰ ਬਣਿਆ ਹੁੰਦਾ ਤਾਂਹੀਓ ਦੀ। ਇਹਨਾਂ ਦੀ ਕਹੇ ਤੇ ਡੇਰੇ ਵਾਲਿਆਂ ਦੇ ਬਣ ਗਏ, ਡੇਰੇ ਵਾਲੇ ਦੇ ਵੀ ਖਤਮ ਹੋ ਗਏ। ਹੁਣ ਇਹਨਾਂ ਨੂੰ ਕੋਈ ਕੁੱਤਾ ਵੀ ਨਹੀਂ ਪੁੱਛਦਾ ਪੰਜਾਬ ਦਾ। ਜਿਹੜੇ ਹੁਣ ਫਿਰਦੇ ਨੇ ਵਿਰੋਧੀ ਆ, ਵਿਰੋਧੀਆਂ ਨੂੰ ਵੀ ਜਿੰਨਾ ਚਿਰ ਭੇਲੀ ਟੁੱਟਦੀ ਸੀ ਓਨਾ ਚਿਰ ਖਾਂਦੇ ਸੀ। ਹੁਣ ਪਤਾ ਵੀ ਭੇਲੀ ਮੁੱਕ ਗਈ, ਹੁਣ ਮਿਲਣਾ ਨਹੀਂ, ਹੁਣ ਅਸੀਂ ਬਾਗੀ ਹੋ ਗਏ। ਬਾਗੀ ਦੱਸ ਕਾਹਤੋਂ ਬਾਗੀ ਹੋ ਗਏ ਬਈ? ਖਾਣਾ ਮੁੱਕ ਗਿਆ, ਬਾਗੀ ਕਾਹਦਾ ਹੋਣਾ? ਇਹ ਕੁੱਤਿਆਂ ਵਾਲਾ ਕੰਮ ਹੈ ਨਾ ਲੋਕਾਂ ਦਾ। ਕੁੱਤੇ ਨੂੰ ਜਿਹੜੇ ਦਰ ਤੋਂ ਰੋਟੀ ਮਿਲਦੀ ਰਹੇ ਠੀਕ ਆ, ਜਾਂ ਰੋਟੀ ਗੇਟ ਬੰਦ ਹੋ ਜਾਂਦਾ ਨਾ, ਉੱਥੇ ਜਾਣੋਂ ਹਟ ਜਾਂਦੇ ਨੇ, ਫਿਰ ਦੂਜਾ ਘਰ ਦੇਖ ਲੈਂਦੇ ਨੇ ਲੋਕ। ਇਹ ਹਾਲ ਸਾਡੇ ਲੀਡਰਾਂ ਦਾ। ਕੋਈ ਵੀ ਲੀਡਰ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਸਾਨੂੰ ਕੋਈ ਉਹ ਨਹੀਂ ਹੈਗਾ। ਅਸੀਂ ਤਾਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੇ ਬਣੋ, ਇੱਕ ਨਾਲ ਜੁੜ ਜਾਓ, ਬਾਣੀ ਬਾਣੇ ਦੇ ਧਾਰਨੀ ਹੋ ਜਾਓ, ਗੁਰੂ ਤੋਂ ਰਾਜ ਮੰਗੋ, ਗੁਰੂ ਸਭ ਕੁਝ ਕਰਦਾ, ਗੁਰੂ ਕਲਾ ਵਰਪਾ ਰਿਹਾ। 40 ਸਾਲਾਂ ਦੇ ਵਿੱਚ ਕੋਈ ਤੁਹਾਡੀ ਬਾਂਹ ਨਹੀਂ ਫੜੀ, 40 ਸਾਲਾਂ 'ਚ। ਅੱਜ ਤੁਹਾਡੀ ਹਰੇਕ ਧਰਤੀ ਤੇ ਹਰੇਕ ਦੀ ਪਤਾ ਲੱਗ ਵੀ ਸਿੱਖ ਕੌਣ ਨੇ।
ਸਿੱਖਾਂ ਦਾ ਪਤਾ ਲੱਗ ਗਿਆ, ਗੁਰੂ ਨੇ ਦੱਸਤਾ, ਠੀਕ ਆ। ਇਹ ਸਭ ਕੁਛ ਉਹਨੇ ਕਰ ਦੇਣਾ, ਤੁਸੀਂ ਇਕੱਠੇ ਤਾਂ ਹੋ ਜਾਓ, ਇਕੱਠੇ ਹੋ ਜਾਓ, ਮੇਰੀ ਮਿੰਨਤ ਆ, ਇਕੱਠੇ ਹੋ ਜਾਓਗੇ, ਸਭ ਕੁਛ ਪਾ ਲਓਗੇ। ਕੱਲੇ ਕੱਲੇ ਉਂਗਲਾਂ ਵਾਂਗੂ ਟੁੱਟ ਜਾਣਗੀਆਂ, ਮੁੱਕਾ ਬਣ ਕੇ ਘਸੁੰਨ ਬਣਾ ਕੇ ਰੱਖੋ।